ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਪੰਜਾਬੀ ਜੀਵਨ ਚੈਨਲ ਨਾਲ। ਇਸ ਚੈਨਲ ਤੇ ਮੈਂ ਇੱਕ ਭੈਣ ਬਾਰੇ ਅੱਜ ਤੁਹਾਡੇ ਨਾਲ ਗੱਲ ਕਰ ਰਹੀ ਹਾਂ। ਇੱਕ ਭੈਣ ਨੇ ਮੇਰੇ ਵਿਰੁੱਧ ਚੈਨਲ ਤੇ ਵੀਡੀਓ ਪਾਈ, ਜਦ ਕਿ ਮੇਰੀ ਕੋਈ ਗਲਤੀ ਨਹੀਂ ਸੀ। ਉਸ ਨੇ ਮੇਰਾ ਕੰਟੈਂਟ ਸੌ ਪਰਸੈਂਟ ਕਾਪੀ ਕੀਤਾ, ਪਰ ਮੈਂ ਫਿਰ ਵੀ ਉਸ ਨੂੰ ਕਿਹਾ ਕਿ ਮੇਰੀ ਕਾਪੀ ਨਾ ਕਰੋ, ਇਸ ਨਾਲ ਮੇਰੇ ਚੈਨਲ ਤੇ ਵਿਊ ਘਟਦੇ ਸੀ। ਇਸ ਕਰਕੇ ਮੈਂ ਉਸ ਨੂੰ ਬੇਨਤੀ ਕੀਤੀ ਕਿ ਮੇਰੀ ਮਿਹਨਤ ਤੇ ਪਾਣੀ ਨਾ ਫੇਰੋ, ਆਪਣੀ ਮਿਹਨਤ ਕਰਕੇ ਚੈਨਲ ਤੇ ਕੰਮ ਕਰੋ। ਪਰ ਉਸ ਨੇ ਮੇਰੀ ਬੇਨਤੀ ਮੰਨਣ ਦੀ ਬਜਾਏ ਮੈਨੂੰ ਆਪਣੇ ਚੈਨਲ ਤੋਂ ਵੀਡੀਓ ਪਾ ਕੇ ਧਮਕੀ ਦੇ ਦਿੱਤੀ। ਮੈਂ ਕਿਸੇ ਦਾ ਮਾੜਾ ਨਹੀਂ ਕਰਨਾ ਚਾਹੁੰਦੀ ਸੀ, ਪਰ ਉਸ ਨੇ ਮੈਨੂੰ ਮਜਬੂਰ ਕਰ ਦਿੱਤਾ ਕਿ ਮੈਂ ਉਸ ਨੂੰ Copyright ਦੇਵਾਂ। ਮੈਂ ਵਾਹਿਗੁਰੂ ਨੂੰ ਮੰਨਦੀ ਹਾਂ, ਪਰ ਮੈਂ ਮਾੜਾ ਨਹੀਂ ਕਰਨਾ ਚਾਹੁੰਦੀ ਸੀ। ਪਰ ਸਾਡੇ ਗੁਰੂ ਸਾਹਿਬਾਨ ਨੇ ਵੀ ਕਿਹਾ ਹੈ ਕਿ ਜ਼ੁਲਮ ਕਰਨਾ ਵੀ ਗਲਤ ਹੈ ਤੇ ਜ਼ੁਲਮ ਸਹਿਣਾ ਵੀ ਪਾਪ। ਇਸ ਕਰਕੇ ਮੈਂ ਉਸ ਦੇ ਦਿਲ ਦੀ ਤਮੰਨਾ ਪੂਰੀ ਕਰ ਰਹੀ ਹਾਂ ਅਤੇ ਮੈਂ ਤੁਹਾਨੂੰ ਸਭ ਨੂੰ ਵੀ ਸ਼ਾਰਟ ਸਕਰੀਨ ਲਗਾ ਕੇ ਦਿਖਾ ਰਹੀ ਹਾਂ ਕਿ ਉਹ ਮੇਰੀ ਕਾਪੀ ਕਰਦੀ ਸੀ ਜਾਂ ਨਹੀਂ। ਦੂਜੀ ਗੱਲ ਉਸਨੇ ਕਹੀ ਮੈਂ ਉਸ ਦਾ ਚੈਨਲ ਚਲਾਉਣ ਵਿੱਚ ਮਦਦ ਕਰਦੀ ਸੀ। ਉਹ ਕਿੰਨੀ ਕੁ ਜ਼ਿਆਦਾ ਜਾਣਕਾਰੀ ਰੱਖਦੀ ਆ ਜਿਹੜੀ ਮੇਰੀ ਮਦਦ ਕਰਦੀ ਸੀ? ਮੈਂ ਆਪਣਾ ਚੈਨਲ ਚਲਾਉਣ ਲਈ ਪ੍ਰਾਚੀ ਮੈਮ ਕੋਲ ਕਲਾਸਾਂ ਲਗਾਈਆਂ, ਨਾ ਕਿ ਇਸ ਤੋਂ ਮਦਦ ਲਈ। ਇਸ ਨੂੰ ਤਾਂ ਖੁਦ ਚੈਨਲ ਬਾਰੇ ਜਾਣਕਾਰੀ ਨਹੀਂ। ਸੋ ਮੈਂ ਫਿਰ ਇਹੀ ਕਹਿੰਦੀ ਹਾਂ ਕਿ ਮੈਂ ਇਹੋ ਜਿਹੇ ਲੋਕਾਂ ਨਾਲ ਉਲਝਣਾ ਨਹੀਂ ਚਾਹੁੰਦੀ, ਕਿਉਂਕਿ ਮੈਂ ਚੈਨਲ ਤੇ ਕੰਮ ਕਰਨਾ ਚਾਹੁੰਦੀ ਹਾਂ, ਲੋਕਾਂ ਨਾਲ ਉਲਝਣਾ ਨਹੀਂ ਚਾਹੁੰਦੀ। ਮੈਂ ਇਸ ਤੋਂ ਬਾਅਦ ਇਸ ਮਸਲੇ ਤੇ ਕੋਈ ਵੀਡੀਓ ਨਹੀਂ ਪਾਵਾਂਗੀ, ਕਿਉਂਕਿ ਮੈਂ ਵਿਹਲੀ ਨਹੀਂ। ਤੁਹਾਨੂੰ ਸਭ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਕੌਣ ਝੂਠਾ ਹੈ ਤੇ ਕੌਣ ਸੱਚਾ। ਧੰਨਵਾਦ ਜੀ। ਜੇ ਮੇਰੀਆਂ ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ ਹੋਣ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਬੈਲ ਆਈਕਨ ਨੂੰ ਔਨ ਜ਼ਰੂਰ ਕਰਨਾ। ਧੰਨਵਾਦ ਜੀ।